ਕੱਢਤਾ ਜੇ JCB ਨੇ ਕੱਢਤਾ ਜੇ ਮਿੰਟੋ ਮਿੰਟੀ, ਮਾੜੀ ਜਿਹੀ ਬੌਬਟ ਨਾਲ ਹੀ ਕੱਢਤਾ ਉਹਨੇ। ਉਦੋਂ ਦੇ ਜਦੋਂ ਦੇ ਆ ਤੇ ਬੰਦਾ ਟਰੈਕਟਰ ਉਦੋਂ ਦਾ ਨਾ। ਹੁਣ ਵੇਖਦੇ ਆ ਭਲਾ ਕੀ ਕੀ ਬਣਦਾ ਵਾ। ਚਿਕੜੀ ਜਿਹੀ ਬੜੀ ਆ, ਸਲਿੱਪ ਕੱਢਦਾ ਟਰੈਕਟਰ ਤੇ ਨਾਲ ਦੀ ਨਾਲ ਹੀ ਬਹਿ ਜਾਂਦਾ ਵਾ। ਪੋਲਾ ਵਾ ਥਾਂ ਸਾਰਾ, ਥੱਲੇ ਪਾਣੀ ਬਹੁਤ ਜ਼ਿਆਦਾ ਆਇਆ ਵਾ, ਮਤਲਬ ਕਿ ਪਾਣੀ ਆ, ਉਹ ਵੇਖੋ ਕੀ ਬਣਦਿਆ। ਲਓ ਜੀ, ਚਾਹ ਪੀ ਲਈ ਆਪਾਂ ਤੇ ਬਾਬੇ ਜਿਹੜੇ ਇੱਥੇ ਰਹਿੰਦੇ ਆ ਪੱਕੇ, ਜਿਹੜੇ ਚਾਹ ਪਿਆਉਂਦੇ ਸੀ, ਉਹਨਾਂ ਨੇ ਆਖਿਆ ਕਿ ਸੜਕਾਂ ਬੈਠੀਆਂ ਵਾ, ਮਜ਼ੇ ਮਜ਼ੇ ਜਾਓ। ਮਤਲਬ ਕੋਈ ਪਤਾ ਨਹੀਂ ਪਾਣੀ ਥੱਲੇ ਲੰਘਿਆ ਪੁਲੀਆਂ ਥਾਣੀ, ਤੁਹਾਨੂੰ ਅੱਗੇ ਵੀ ਦੱਸਿਆ ਬਹੁਤ ਜ਼ਿਆਦਾ ਪਾਣੀ ਵਗਿਆ ਇਹਦੀ। ਆਂਦੇ ਹਿਸਾਬ ਨਾਲ ਜਾਓ, 5 ਕੇ 5 6। ਅੱਜ ਆਪਾਂ ਚੱਲੇ ਆ ਕੜਾਹ ਫੇਰਨ। ਬਾਕੀ ਟਰੈਕਟਰ ਆਪਣੇ ਗਾਂਹ ਲੰਘ ਗਏ ਆ, ਆਪਾਂ ਥੋੜ੍ਹਾ ਜਿਹਾ ਪਿੱਛੇ ਆ ਜੇ। ਟਰੈਕਟਰ ਕਰ ਲਿਆ ਸੈੱਟ ਆਪਾਂ, ਤਿੰਨ ਚਾਰ ਟਰੈਕਟਰ ਆਪਣੇ ਵੀਰ ਆ ਨਾਲ। ਤੇ ਹੁਣ ਗਾੜੀ ਦੱਸਾਂਗੇ ਤੁਹਾਨੂੰ ਜਾ ਕੇ। ਪਹਿਲਾਂ ਇੱਥੇ ਟੈਂਕੀਆਂ ਭਰਾਉਣੀਆਂ ਟਰੈਕਟਰਾਂ ਸਾਰਿਆਂ ਦੀਆਂ, ਟੈਂਕੀਆਂ ਟੂੰਕੀਆਂ ਭਰਾ ਕੇ ਤੇ ਫਿਰ ਉੱਥੇ ਜਾਂਦੇ ਆ। ਆਪਾਂ ਪਵਾ ਲਿਆ ਤੇ ਬੰਦੇ ਆਪਣੇ ਚੱਲ ਗਏ ਆ ਗਾੜੀ, ਆਪਾਂ ਰਹਿ ਗਏ ਥੋੜ੍ਹੇ ਜਿਹੇ ਪਿੱਛੇ। ਖਿੱਚ ਦੋ ਮਾਮਾ ਹੁਣ ਪੂਰਾ। ਆਪਾਂ ਪਹੁੰਚ ਗਏ ਆ ਡੇਰੇ ਬਾਬੇ ਨਾਨਕ ਤੇ ਹੁਣ ਗਾੜੀ ਵੇਖਦੇ ਆ ਕਿ ਮਤਲਬ ਕਿਹੜੇ ਪਿੰਡ ਜਾਂਦੇ ਆ। ਪਹਿਲਾਂ ਨਾਲੋਂ ਕਾਫੀ ਫਰਕ ਪਿਆ ਵਾ। ਪਹਿਲਾਂ ਤਾਂ ਬਹੁਤ ਜ਼ਿਆਦਾ ਪਾਣੀ ਸੀ, ਜਦੋਂ ਆਪਾਂ ਅੱਜ ਤੋਂ 10, 15, 20 ਦਿਨ ਪਹਿਲਾਂ ਆਏ ਸੀ, ਉਦੋਂ ਤਾਂ ਬਹੁਤ ਪਾਣੀ ਸੀ ਤੇ ਅੱਜ ਬਹੁਤ ਘੱਟ ਵਾ। ਉਦੋਂ ਤਾਂ ਸੜਕਾਂ ਵੀ ਟੱਪਣ ਡਿਆ ਸੀ। ਤੁਹਾਨੂੰ ਗਾੜੀ ਜਾ ਕੇ ਵਿਖਾਲਦੇ ਆ ਵੀ ਕਿਹੜੀ ਕਿਹੜੀ ਸੜਕ ਟੱਪਣ ਡਿਆ ਸੀ ਤੇ ਕਿੰਨਾ ਕੁ ਪਾਣੀ ਘੱਟ ਵਾ। ਗਾੜੀ ਜਾ ਕੇ ਵਿਖਾਲਦੇ ਆ। ਇੱਥੇ ਇੱਕ ਥਾਣਾ ਆਉਣਾ ਵਾ, ਉਹਦੇ ਅੰਦਰ ਤੱਕ ਗਿਆ ਸੀ ਪਾਣੀ। ਤੇ ਹੁਣ ਵੇਖਦੇ ਆ ਭਲਾ ਗਾੜੀ ਜਾ ਕੇ ਕਿੰਨਾ ਕੁ ਘੱਟ ਹੋਇਆ ਪਾਣੀ। ਪਿੱਛੇ ਬਹੁਤ ਜ਼ਿਆਦਾ ਘੱਟ ਆ ਪਾਣੀ। ਕੋਈ ਗੱਲ ਨਹੀਂ, ਜਨਤਾ ਆਮ ਹੀ ਤੁਰੀ ਫਿਰਦੀ ਆ। ਜਿੱਦਾਂ ਉਦੋਂ ਆਇਆ ਸੀ, ਉਦੋਂ ਜਨਤਾ ਡਰ ਗਈ ਥੋੜ੍ਹੀ ਜਿਹੀ, ਬਾਹਰ ਆਉਣ ਦਾ ਸਾਧਨ ਵੀ ਹੈ ਨਹੀਂ ਸੀ ਕੋਈ, ਮਤਲਬ ਗਲੀਆਂ ਗੁਲੀਆਂ 'ਚ ਪਾਣੀ ਸੀ, ਸੜਕ ਤੇ ਪਾਣੀ ਸੀ, ਤਾਂ ਕਰਕੇ। ਆਹ ਜੇ ਉਹ ਥਾਣਾ ਜਿੱਥੇ ਪਾਣੀ ਮਤਲਬ ਵੜਿਆ ਸੀ ਅੰਦਰ, ਆਹ ਥਾਣੇ ਦੇ ਅੰਦਰ, ਆਹ ਜਿਹੜਾ ਥਾਣਾ ਜੇ, ਇਹਦੇ ਅੰਦਰ ਪਾਣੀ ਗਿਆ ਸੀ। ਆਹ ਜਿਹੜੀ ਸੜਕ ਵਾ, ਇਹ ਸਾਰੀ ਉੱਤੋਂ ਦੀ ਕ੍ਰੋਸ ਕਰਦਾ ਸੀ ਪਾਣੀ ਬਹੁਤ ਜ਼ੋਰ ਨਾਲ। ਆਹ ਵੇਖੋ, ਤੁਸੀਂ ਵੇਖ ਸਕਦੇ ਆ, ਰੋੜ ਵੀ ਪਏ ਆ, ਬਹੁਤ ਜ਼ਿਆਦਾ ਜ਼ੋਰ ਨਾਲ ਸੜਕ ਕ੍ਰੋਸ ਕਰਦਾ। ਆਹ ਵੇਖੋ ਤੁਸੀਂ ਸੜਕ ਟੁੱਟੀ, ਆਹ ਵੇਖੋ। ਮਤਲਬ ਹੁਣ ਪਾਣੀ ਕੁਝ ਹੱਦ ਤੱਕ ਘਟਿਆ ਵਾ। ਤੇ ਆਹ ਤਾਂ ਬਹੁਤ ਜ਼ਿਆਦਾ ਇੱਥੋਂ ਸੜਕ ਵਗਦੀ ਸੀ ਪਾਣੀ ਦੀ ਤੇਜ਼। ਤੁਸੀਂ ਰੋੜ ਵੀ ਪਏ ਵੇਖ ਸਕਦੇ ਆ। ਇੱਧਰ ਆਹ ਤਾਂ ਫਸਲਾਂ ਫੁਸਲਾਂ ਨਹੀਂ ਸੀ ਦੀਂਹਦੀਆਂ, ਆਹ ਹੁਣ ਦਿਖਣ ਲੱਗੀਆਂ ਜੇ, ਇੱਧਰ ਫਸਲਾਂ ਨਹੀਂ ਸੀ ਦਿਖਦੀਆਂ। ਬਾਕੀ ਦੋ ਟਰੈਕਟਰ ਆਪਣੇ ਗਾੜੀ ਆ ਤੇ ਤਿੰਨ ਟਰੈਕਟਰ ਆਪਣੇ ਪਿੱਛੇ ਆਉਂਦੇ ਆ। ਬਾਬਿਆਂ ਨੇ ਲਾਇਆ ਲੰਗਰ ਤੇ ਹੁਣ ਬੰਦੇ ਆਪਣੇ ਲੱਗੇ ਆ ਚਾਹ ਛਕਣ।
ਇੱਧਰ ਪੂਰਾ ਪਾਣੀ ਆੜਾ, ਤੁਹਾਨੂੰ ਥੋੜ੍ਹਾ ਥੋੜ੍ਹਾ ਵੀ ਪਾਣੀ ਦਿਖਣ ਦਿਆ ਨਾ, ਇਹ ਪੂਰਾ ਪਾਣੀ ਪਾਣੀ ਸੀ ਇੱਥੇ। ਆਹ ਗੁਰਦੁਆਰਾ ਸਾਹਿਬ ਆ, ਇਹਦੇ ਵਿੱਚ ਵੀ ਮਤਲਬ ਕਿ ਪਾਣੀ ਤੁਰਿਆ ਫਿਰਦਾ ਸੀ। ਹੁਣ ਤੇ ਬਹੁਤ ਹੱਦ ਤੱਕ ਮਤਲਬ ਕਿ ਪਾਣੀ ਸੁੱਕ ਗਿਆ ਵਾ। ਤੇ ਆਹ ਆਪਣੀਆਂ ਲਾਡਲੀਆਂ ਫੌਜਾਂ ਇੰਨੀਆਂ ਕੁ ਤੇ ਲੱਗੇ ਹੁਣ ਚਾਹ ਪੀਣ। ਲਓ ਜੀ, ਚਾਹ ਪੀ ਲਈ ਆਪਾਂ ਤੇ ਬਾਬੇ ਜਿਹੜੇ ਇੱਥੇ ਰਹਿੰਦੇ ਆ ਪੱਕੇ, ਜਿਹੜੇ ਚਾਹ ਪਿਆਉਂਦੇ ਸੀ, ਉਹਨਾਂ ਨੇ ਆਖਿਆ ਕਿ ਸੜਕਾਂ ਬੈਠੀਆਂ ਵਾ, ਮਜ਼ੇ ਮਜ਼ੇ ਜਾਓ। ਮਤਲਬ ਕੋਈ ਪਤਾ ਨਹੀਂ ਪਾਣੀ ਥੱਲੇ ਲੰਘਿਆ ਪੁਲੀਆਂ ਥਾਣੀ, ਤੁਹਾਨੂੰ ਅੱਗੇ ਵੀ ਦੱਸਿਆ ਬਹੁਤ ਜ਼ਿਆਦਾ ਪਾਣੀ ਵਗਿਆ ਜੀ। ਆਂਦੇ ਹਿਸਾਬ ਨਾਲ ਜਾਓ, 5-6 ਕਿਲੋਮੀਟਰ ਰਹਿ ਗਿਆ ਇੱਥੋਂ ਤੇ ਆਪਾਂ ਬਿਲਕੁਲ ਮਜ਼ੇ ਮਜ਼ੇ ਜਾਣਾ ਵਾ, ਕੋਈ ਕਾਹਲੀ ਨਹੀਂ ਕਰਨੀ, ਕੋਈ ਹੂੜ ਨਹੀਂ ਕਰਨੀ। ਬਾਕੀ ਹੁਣ ਰਾਤ ਪੈ ਗਈ, ਹੁਣ ਸੇਵਾ ਤੇ ਸਵੇਰੇ ਹੋਣੀ ਆ। ਸੱਪ ਸੱਪ ਆ ਗਈ ਆ ਜੀ ਤੇਲ ਵਾਲਾ ਡਰਮ, ਤੇ ਇੱਥੋਂ ਹੁਣ ਤੇਲ ਪੈਣ ਦਿਆ ਟਰੈਕਟਰਾਂ 'ਚ। ਮਤਲਬ ਕਿ ਸਾਰਿਆਂ ਟਰੈਕਟਰਾਂ 'ਚ ਚਾਬੀਆਂ ਤੁਹਾਨੂੰ ਦੱਸਿਆ ਲਾਤੀਆਂ ਵਾ, ਜਿਹੜੇ ਜਿਹੜੇ 'ਚ ਘੱਟ ਵਾ ਉਹਨਾਂ ਨੇ ਇੱਥੋਂ ਲੈ ਕੇ ਭਰ ਦੇਣਾ, ਟੈਂਕੀਆਂ ਕਰ ਦੇਣੀਆਂ ਫੁੱਲ। ਦੋ ਤਿੰਨ ਡਰਮ ਲੈਂਦੇ ਆ। ਹੋਟਲ ਰੈਸਟੋਰੈਂਟ ਦੇ ਸਾਹਮਣੇ ਖਲੋ ਗਏ ਆ ਤੇ ਪੁੱਛਣ ਦੀ ਕਿਸੇ ਦੀ ਹਿੰਮਤ ਨਹੀਂ ਪੈਣ ਦੀ। ਯਾਰ ਸਿੰਦਾ ਭਾ ਜਾਊਗਾ, ਸਾਰੀਆਂ ਗੱਲਾਂ ਛੱਡੋ, ਹੁਣ ਵੇਖੀ ਮਾਰ ਲੱਗਾ ਬੁੱਕਲ ਉੱਤੋਂ ਦੀ।
ਪੁੱਛਣਾ ਕੀ, ਆ ਜਾਓ ਯਾਰ।
ਚਲੋ ਯਾਰ।
ਸਿੰਦਿਆ।
ਤੇ ਸਾਰਿਆਂ ਨੇ ਸੋਣਾ, ਸਾਰਿਆਂ ਨੇ ਪੁੱਛਣਾ ਵਾ।
ਇੱਕ ਦੋ ਜਣਾ ਪੁੱਛ।
ਸਾਰੇ ਆਓ ਯਾਰ।
ਚਲੋ ਯਾਰ, ਚਲੋ ਚੱਲ ਜਾਂਦੇ, ਚਲੋ ਚੱਲ ਜਾਂਦੇ ਪੁੱਛਣ, ਰਹਿਣ ਦਿਓ ਜਿਹੜਾ ਨਹੀਂ ਹੁੰਦਾ। ਦੱਸਦੇ ਆ ਤੁਹਾਨੂੰ ਕੀ ਹਿਸਾਬ ਕਿਤਾਬ ਹੁੰਦਾ ਹੁਣ ਅੰਦਰ ਜਾ ਕੇ। ਰੂਮ ਆਪਾਂ ਕਰਤਾ ਬੁੱਕ, ਬਾਕੀ ਫਾਈਨਲ ਹੋ ਜਾਣਾ ਵਾ। ਇੱਕ ਗੱਦਾ ਆਪਣਾ ਲੱਗ ਜਾਣਾ ਇੱਥੇ, ਇੱਕ ਲੱਗ ਜਾਣਾ ਇੱਥੇ ਤੇ ਇੱਕ ਆਪਾਂ ਲਾ ਦੇਣਾ ਇੱਥੇ। ਐ ਵਧੀਆ ਨਾਲ ਬਾਥਰੂਮ ਬੂਥਰੂਮ ਅਟੈਚ ਵਾ, ਐ ਵਧੀਆ ਗੱਲਬਾਤ ਆ। ਏਸੀ ਉਸੀ ਚਲਾ ਲਾਂਗੇ, ਐ ਅਰਮਾਨ ਨਾਲ ਸੋਵਾਂਗੇ, ਆਨੰਦ ਮਾਣਾਂਗੇ। ਸਵੇਰੇ ਫਰੈਸ਼ ਫਰੁਸ਼ ਹੋ ਕੇ ਫਿਰ ਚੜਾਂਗੇ ਟਰੈਕਟਰਾਂ ਤੇ, ਐ ਨੀਂਦ ਵਧੀਆ ਆਊਗੀ ਇੱਥੇ ਮਤਲਬ ਕਿ।
ਕੀ ਕਹਿੰਦਾ?
ਆ ਇੱਕ ਰੂਮ ਨਹੀਂ ਦਿੰਦਾ, ਉਹ ਆਂਦਾ ਤੁਸੀਂ 6-7 ਜਾਣੇ ਰਹਿਣਾ ਵਾ।
ਉਹ ਇੱਕ ਰੂਮ ਨਹੀਂ ਦਿੰਦਾ। ਆਹ ਉਰਲਾ ਦਿੰਦਾ ਈ ਉਹ।
ਆਹ ਦੇਖਣ ਦਿਆ ਉੱਤੋਂ ਹੀ।
ਉਹ ਰਾਜੂ ਨਹੀਂ ਆਂਦੇ, ਸਾਨੂੰ ਵੀ ਲੈ ਦੋ ਇੱਕ ਨਾਲ ਹੀ। ਤੁਹਾਡਾ।
ਤੇ ਗੱਲਣ ਸਾਨੂੰ ਅੱਗੇ ਰੋਟੀ ਸਾਨੂੰ ਪੁੱਛ ਕੇ ਖਾਣ ਆਏ ਆ, ਅਸੀਂ ਆਖਿਆ ਉਹਨਾਂ ਨੂੰ ਇੱਥੋਂ ਖਾਓ।
ਹਾਂ, ਨਹੀਂ ਆਂਦਾ ਜੇ ਸਸਤੇ ਦਿੰਦੇ ਇਕੱਠਾ ਲੈ ਲਿਓ ਉਦੋਂ।
ਸਾਡੇ ਨਾਲ ਰੋਟੀ ਤੇ ਖਾ ਲਈ ਰਾਜੂ ਨੇ ਨਾ।
ਮੇਰੀ ਗੱਲ ਸੁਣ, ਸੇਵਕੋ ਜਿਹੜਾ ਵੱਡਾ ਰੂਮ ਆ ਉਹ ਦਿੰਦਾ ਜੇ ਸਸਤਾ, ਪਰ ਸਸਤਾ ਨਹੀਂ, 1500 ਦਾ ਇੱਕ ਰੂਮ ਆ।
ਉਰਲਾ
ਉਹ 1500 ਦਾ ਇੱਕ ਕਹਿੰਦਾ, 1000 ਦਾ ਦੇ ਦੂੰਗਾ ਤੁਹਾਨੂੰ।
ਪਰ ਉਹ ਚ ਲੈਣੇ ਤੁਹਾਨੂੰ ਦੋ ਪੈਣੇ ਜਾਂਦੇ।
ਉਹ ਆਂਦਾ ਵੀ ਇੱਕ ਕਮਰੇ 'ਚ ਨਹੀਂ ਸੈੱਟ ਹੋਣਾ, ਤੇ ਜਿਹੜਾ ਪਰਲੇ ਆ ਛੋਟੇ ਆ, ਉਹ ਆਂਦਾ ਵਾ ਵੀ ਇੱਕ ਬੈੱਡ ਤੇ ਨਾਲ ਇੱਕ ਗੱਦਾ ਲੱਗ ਜਾਣਾ।
ਇੱਕ ਗੱਦਾ ਲੱਗ ਜਾਣਾ ਨਾਲ।
ਉਹ ਬੰਦੇ ਉਹਨੂੰ ਪੰਜ ਕੁ ਦੱਸਣੇ, ਹਨੇਰੇ ਸੇ ਜਾ ਬਹਿ ਜਾਣਾ ਰਮਾਨਾ।
ਵੀਰ
ਹੁਣ ਦੱਸ ਦੋ ਉਹਨੂੰ ਕਹ ਬੰਦੇ ਪੰਜ ਆ, ਬਾਕੀ ਉੱਥੇ ਸੌਂ ਗਏ ਆ।
ਜਦੋਂ ਆਖਣ ਡਏ ਸੀ ਵੀ ਗਾੜੀ ਹੋ ਜਾ, ਉਦੋਂ ਕੀ ਗੱਲ ਸੀ?
ਪੰਜ ਛੇ ਦੱਸਿਆ ਸੇਵਕ ਨੇ।
ਮੈਂ ਤਾਂ ਛੇ ਕੀ ਕਹੇ ਸੀ।
ਛੇ ਨੀ ਨਾ ਕਹਿਣਾ ਸੀ।
ਪੰਜ ਛੇ ਹੀ ਦੱਸਣ ਡਏ ਸੀ ਅਸੀਂ ਵੀ।
ਉਹਨੂੰ ਕਹਿੰਦੇ ਵੀਰ ਜੇ ਦੇਣਾ ਉਰਲਾ ਇੱਕ ਦੇ ਦੇ, ਅਸੀਂ ਸੌਣ ਦੀ ਸਾਡੀ ਜ਼ਿੰਮੇਵਾਰੀ ਹੈ।
ਉਹ ਇੱਕ ਦਾ ਵੀ ਸੇਵਕ ਨੇ 1500 ਕਿਰਾਇਆ ਮੰਗਿਆ, ਠੀਕ ਆ। ਉਹਨੇ 1000 ਰੁਪਇਆ, ਉਹਨੇ ਦੋ ਜੇ ਤੁਸੀਂ ਲਓਗੇ ਫੇਰ ਕਹਿੰਦਾ 1000 ਰੁਪਇਆ ਕਰਦਾ ਇੱਕ ਦਾ, ਠੀਕ ਆ। ਉਦਾਂ ਇੱਕ ਦਾ ਉਹਨੇ 1500 ਮੰਗਿਆ। ਹੁਣ ਆਪਣੇ ਜਿਹੜੇ ਨਿੱਕੇ ਉਹਨਾਂ ਦੋਵਾਂ ਦਾ ਦੋਵਾਂ ਦਾ 1500 ਕਹਿੰਦਾ।
ਸਲਾਹ ਕਰਨ ਦੇ ਆ ਬੰਦੇ ਅਜੇ, ਵੇਖੋ ਕੀ ਕਰਦੇ ਹੁਣ।
ਬਾਅਦ ਚ
ਫਾਈਨਲ ਹੋ ਜਾਊਗਾ ਫਿਰ ਤੁਹਾਨੂੰ ਦੱਸ।
ਹਾਂ, ਉਹ ਵਧੀਆ ਸਗੋਂ ਤੁਸੀਂ।
ਮੁੰਡਿਆਂ ਨੇ ਕਮਰਾ ਕਰਤਾ ਬੁੱਕ, ਕਹਿੰਦੇ ਇੱਕੋ ਹੀ ਸੌ ਜਾਣਾ ਵਾ, ਗੱਦੇ ਦੋ ਮੰਗਾ ਲਏ ਆ।
ਉੱਥੇ ਗੱਦਾ ਆ ਜਾਊਗਾ। ਐਨੂੰ ਐਨੂੰ ਕਰ ਲੋ ਗੱਦੇ।
ਇੱਕ ਉੱਧਰ ਸੁੱਟ ਲਾ, ਇੱਕ ਇੱਧਰ ਸੁੱਟ ਲਾ।
ਇੱਕ ਨਹੀਂ ਆ ਲੰਮੇ ਰੋ ਛੋਟੇ ਨੂੰ
ਆ ਸਾਈਡ ਵਾਲੀ ਜਿੱਪ 'ਚ ਪਿਆ ਜੀ।
ਤਿੰਨ ਜਾਣੇ ਤੇ ਬੈੱਡ ਤੇ ਸੌਂ ਜਾਣੇ। ਤਿੰਨ ਤੇ ਦੋ ਥੱਲੇ।
ਸਿੰਦੇ ਭਾ ਨੂੰ ਥੱਲੇ ਘਲਾਓ। ਹਾਂ।
ਜਿੰਦਾ ਦੇ ਐ ਫੋਨ ਢਿੱਡ ਤੇ ਰੱਖ ਕੇ ਜਿੱਦਾਂ ਸੁਖਬੀਰ ਬਾਦਲ ਹੁੰਦਾ।
ਬਸ ਇੱਕ ਇੱਥੇ ਕਰ ਲਾ, ਇੱਥੇ ਕੰਬਲ ਵਿਛ ਜੂ ਵਿੱਚ।
ਚਲੋ ਜੀ, ਲੱਗੇ ਆ ਸੌਣ ਹੁਣ।
ਉਹ ਥੱਲੇ ਵਿਛ ਜੂ ਇੱਕ ਕੰਬਲ।
ਤੇ ਦੁੱਧ ਦਾ ਆਪਾਂ ਉੱਥੋਂ ਪੀ ਲਿਆ ਸੀ ਤੇ ਮਿਲਦੇ ਹੁਣ ਸਵੇਰੇ।
ਓਏ ਸਾਈਡ ਵਾਲੇ ਚ ਕਿੱਥੇ ਆ?
ਚਾਹ ਪਾਣੀ ਆਪਾਂ ਪੀ ਲਿਆ ਵਾ, ਨਹਾ ਧੋ ਲਿਆ ਵਾ।
ਟੇਪ ਲਾ ਲਓ।
ਤੇ ਬੰਦੇ ਇੱਧਰ ਆ ਭਰਦੇ ਆ ਤੇਲ ਤੂਲ ਜਿਹੜੇ ਰਾਤ ਰਹਿ ਗਏ ਸੀ। ਤੇ ਆਪਾਂ ਟਰੈਕਟਰ ਆਪਣੇ ਕਰਤੇ ਆ ਰੈਡੀ, ਟਰੈਕਟਰ ਆਪਣੇ ਆ ਵਾ ਚਮਚੇ ਰੈਡੀ।
ਕਰੀਏ ਸਟਾਰਟ।
ਤੇ ਬਸ ਚੱਲੇ ਹੁਣ ਉਧਰ ਨੂੰ ਤੇ ਦੱਸਦੇ ਆ ਤੁਹਾਨੂੰ ਗਾੜੀ ਜਾ ਕੇ ਕੀ ਹਿਸਾਬ ਕਿਤਾਬ ਆ। ਤੇ ਜਿਨ੍ਹਾਂ ਨੇ ਤੇਲ ਪਾਇਆ ਵਾ, ਉਹਨਾਂ ਨੇ ਥੋੜਾ ਬਹੁਤਾ ਪਾਇਆ ਵਾ, ਉਹਨਾਂ ਦੇ ਸਟਿੱਕਰ ਲੱਗਿਆ ਵਾ। ਤੇ ਆਪਾਂ ਨਹੀਂ ਪਾਇਆ ਸੀ ਤੇ ਆਪਣੇ ਕੋਈ ਸਟਿੱਕਰ ਨਹੀਂ ਲੱਗਾ, ਮਤਲਬ ਐਂਟਰੀ ਹੋ ਗਈ ਆ ਪਰ ਸਟਿੱਕਰ ਕੋਈ ਨਹੀਂ ਲੱਗਾ ਆਪਣੇ ਟਰੈਕਟਰ ਤੇ।
ਬਾਕੀ ਰੰਗ ਪਾਉਣਾ ਤੇਲ ਨਹੀਂ ਪਾਇਆ ਤਾਂ ਕਰਕੇ।
ਤੇਲ ਨਹੀਂ ਪਾਇਆ ਆਪਾਂ, ਤਾਂ ਕਰਕੇ ਆਪਣੇ ਸਟਿੱਕਰ ਨਹੀਂ ਲੱਗਾ। ਜਿੱਦਾਂ ਵੇਖੋ ਇਹਨਾਂ ਨੇ ਪਾਇਆ ਤੇਲ, ਇਹਨਾਂ ਥੋੜਾ ਬਹੁਤਾ ਪਾਇਆ ਵਾ ਤੇਲ, ਸਟਿੱਕਰ ਲੱਗ ਗਿਆ। ਇਹਨੇ ਪਾਇਆ, ਇਹਦੀ ਵੀ ਐਂਟਰੀ ਹੋ ਗਈ ਪੂਰੀ। ਤੇ ਹੁਣ ਚੱਲੇ ਆਪਾਂ ਉੱਥੇ। ਤੇ ਆਹ ਸਵੇਰੇ ਫੇਰ ਆ ਗਏ ਆ ਵੀਰ ਤੇਲ ਲੈ ਕੇ, ਉਧਰ ਪਾਉਂਦੇ ਆ ਉਹ ਸਾਹਮਣੇ। ਤੇ ਹੁਣ ਉੱਥੇ ਜਾ ਕੇ ਮਿਲਦੇ ਆ ਤੁਹਾਨੂੰ ਤੇ ਦੱਸਦੇ ਆ ਤੁਸੀਂ ਬੰਨ ਦੱਸਦਾ ਉਹਨਾਂ ਨੇ ਤੁਸੀਂ ਬੰਨ ਬੰਨਣੀ ਆ ਤੇ ਉੱਥੇ ਜਾਣਾ ਵਾ ਤੇ ਉੱਥੇ ਜਾ ਕੇ ਤੁਹਾਨੂੰ ਦੱਸਦੇ ਆ ਸਾਰਾ ਕੁਝ। ਟਰੈਕਟਰ ਤੋਰ ਪਏ ਆ ਸਾਰੇ। ਟਰੈਕਟਰ ਆ ਗਿਆ 25-30 ਟਰੈਕਟਰ ਆ, ਇੱਕ ਪਾਸੇ ਆ ਤੇ 25-30 ਇੱਕ ਮਤਲਬ 60-70 ਟਰੈਕਟਰ ਵਾ। ਤੇ ਪਾਤੇ ਆ ਚੱਲੇ ਆਪਾਂ ਵੀ ਇੱਥੋਂ ਚਾਹ ਚੂਹ ਪੀ ਕੇ ਪ੍ਰਸ਼ਾਦਾ ਪਾਣੀ ਛਕ ਕੇ। ਆਈ ਜਾਂਦੇ ਆ ਟਰੈਕਟਰ ਮਗਰੇ ਮਗਰ। ਵਿੱਚ ਮਾਰੇ ਪੁੱਟ ਪੁੱਟ ਕੇ।
ਜਾਣੇ
ਆਹੋ,
ਮੈਂ ਟਰੈਕਟਰ ਚੱਕੋ, ਟਰੈਕਟਰ ਚੱਕੋ ਤੇ ਆਪਣਾ ਮੂੰਹ ਹੱਥ ਧੋਵੋ ਤੇ ਰੋਟੀ ਖਾਓ।
ਫਸਲਾਂ ਫੁਸਲਾਂ ਸਭ ਤਬਾਹ ਹੋ ਗਈਆਂ, ਵੇਖੋ ਕੀ ਬਣਿਆ। ਆਹ ਗਾੜੀ ਤੁਸੀਂ ਬੰਨ ਵਾ, ਇੱਥੇ ਆਰਮੀ ਖਲੋਤੀ ਆ।
ਹਾਂ, ਰੋਟੀ ਹੀ ਰਾਤੀ ਆਲੂ ਮਟਰ ਦਾਲ
ਤੇ ਆਪਾਂ ਥੋੜਾ ਹੋਰ ਗਾਂਹ ਜਾਣਾ ਵਾ, ਉੱਥੇ ਫਿਰ ਟੋਆ ਪੁੱਟਿਆ ਉਹ ਪੂਰਨਾ ਵਾ ਮੇਰੇ ਹਿਸਾਬ ਨਾਲ।
ਤੇ
ਬਾਕੀ ਕੋਈ ਨਹੀਂ, ਦੱਸਦੇ ਆ ਤੁਹਾਨੂੰ ਉੱਥੇ ਜਾ ਕੇ।
ਨਾਲ ਦਲੀਆ।
ਪਰ ਫਸਲਾਂ ਫੁਸਲਾਂ ਵੇਖੋ, ਉਹ ਗਾੜੀ ਡਹਿ ਪਏ, ਉਹ ਵੀ ਵਿਖਾ ਦੇ ਤੁਹਾਨੂੰ ਜਾ ਕੇ ਕੋਈ ਨਹੀਂ।
ਫਿਰ ਮੁੜ ਕੇ ਗੰਨੇ ਗੁੰਨੇ ਪੱਕਦੇ ਰਹੇ ਪਹਿਲਾਂ ਗੰਨੇ ਚੁਗੇ, ਗੰਨੇ ਚੁਗੇ, ਗੰਨੇ ਚੁਗੇ ਆ। ਮੁੜ ਕੇ ਨਾ ਦੁੱਧ ਲਿਆਂਦਾ, ਦੁੱਧ ਨਾਲ ਬਰਫੀ ਤੇ ਨਾਲ ਮਟਰ ਸੀ।
ਰੇਤ ਵੇਖੋ ਕਿੰਨੀ ਕਿੰਨੀ ਚੜੀ ਏ, ਬਹੁਤ ਜ਼ਿਆਦਾ ਚੜੀ ਰੇਤ। ਆ ਵੀ ਰੇਤ ਹੀ ਆ ਜਿੱਥੇ ਤੁਰਨੇ ਆ, ਪਰ ਉਦਾਂ ਬਹੁਤ ਜ਼ਿਆਦਾ ਰੇਤ ਆ। ਵਿਖਾਦਾ ਤੁਹਾਨੂੰ ਘੁੰਮ ਕੇ।
ਉਹ ਟਰੈਕਟਰ ਪਹਿਲਾਂ ਵੀ ਆ ਗਏ ਆ ਬੰਦਿਆਂ ਦੇ। ਪਾਣੀ ਵੇਖੋ ਕਿੰਨਾ ਕਿੰਨਾ ਜੇ। ਵੇਖੋ ਰੇਤ, ਆਹ ਵੇਖੋ ਰੇਤ, ਨਿਰੀ ਰੇਤ ਹੀ ਰੇਤ ਵਾ। ਅਜੇ ਮਿੱਟੀ ਦਾ ਤਾਂ ਕੋਈ ਨਾਮੋ ਨਿਸ਼ਾਨ ਨਹੀਂ ਹੈਗਾ। ਅਜੇ ਇੰਨੀ ਇੰਨੀ ਉੱਤੇ ਚੜੀ ਦਾ ਤੋਰਦਾ ਵਾ ਪਾਣੀ ਨਾਲ। ਮਤਲਬ ਜਿੱਥੇ ਆਪਾਂ ਜਾਂਦੇ ਇੱਥੇ ਵੀ ਪਾਣੀ ਸੀ ਤੇ ਪੂਰਦਾ ਵਾ ਪਹਿਲਾਂ ਹੀ।
ਇੱਥੇ ਗੁਰੂਆ ਡੋਂਗੇ ਕੜਾਹ ਵੀ ਪਾਣ ਡਿਆ ਈ।
ਆਓ ਇਹ ਤੇਰੇ ਵਰਗੇ ਨੇ ਫਸਾ ਵੀ ਲਿਆ ਗੱਦੀ ਦੀ। ਨਹੀਂ ਉਹ ਭਰਾਵਾ, 4x4 ਹੀ ਭੈਣ ਚੋ। ਕਰਾਹ ਤੁਹਾਨੂੰ ਪੁੱਠੇ ਪਾਉਣੇ ਪੈਣੇ ਆਪਦਾ ਹੈਂ। ਪਾਣੀ ਪੂਣੀ ਦਾ ਪੂਰਾ ਇੰਤਜ਼ਾਮ ਆ ਇੱਥੇ ਤੇ ਲੰਗਰ ਪ੍ਰਸਾਦਾ ਵੀ ਆਊਗਾ ਬਾਦਾਂ। ਆ ਆਪਣੇ ਸਾਰੇ ਟਰੈਕਟਰ ਆ ਗਏ ਆ ਜੀ। ਆ ਬਿੱਲਾ ਸਿੱਧੂ ਵੀ ਹੈਗਾ ਜੀ ਇੱਥੇ, ਵਿਖਾਉਂਦਾ ਤੁਹਾਨੂੰ, ਕਰਦੇ ਉਹਨਾਂ ਇੰਟਰੋਡਕਸ਼ਨ। ਆਹ ਜਿਹੜੀਆਂ ਬਾਹਾਂ ਮਾਰਨ ਡਿਆ ਉਹ ਜੇ ਬਿੱਲਾ ਸਿੱਧੂ। ਉਹ ਛਿੰਦਿਆ ਤੇਰਾ ਯਾਰ, ਯਾਰ ਤੇਰਾ ਬਿੱਲਾ ਸਿੱਧੂ।
10 10 10।
ਬੰਦਾ ਮਾਨਸਾ ਤੋਂ ਆਇਆ ਸਪੈਸ਼ਲ ਸੇਵਾ ਕਰਨ ਇੱਥੇ ਡੇਰੇ ਬਾਬੇ ਨਾਨਕ। ਲੱਗੇ ਆ ਕਰਨ ਸੇਵਾ ਹੁਣ। ਵੇਖਦੇ ਆ ਬੰਦੇ, ਆਪਾਂ ਨੂੰ ਤਾਂ ਆਪਦਾ ਪੁੱਠਾ ਕਰਾਹ ਪਾਉਣਾ ਪੈਣਾ ਕਿਉਂਕਿ ਪੁੱਠੇ ਕਰਾਹ ਦੀ ਜ਼ਿਆਦਾ ਮੰਗ ਆ ਇੱਥੇ। ਬਾਕੀ ਵੇਖਦੇ ਆ ਕੀ ਹਿਸਾਬ ਕਿਤਾਬ ਆ। ਟਰੈਕਟਰ ਰੋਕਦੇ ਆ, ਇਕੱਠੇ ਤੋਰਨੇ ਸਾਰੇ ਟਰੈਕਟਰ ਇਹਨਾਂ ਨੇ। ਟਰੈਕਟਰ ਟਰੂਕਟਰ ਬਹੁਤ ਫਸਣ ਦੇ ਆ ਤੇ ਸਲਿੱਪ ਮੇਰੇ ਵੀਰ ਜ਼ਿਆਦਾ ਕਢਾਉਂਦੇ, ਤਾਂ ਕਰਕੇ ਏਦਾਂ ਨਾ ਕਰੋ। ਬਹੁਤ ਜ਼ਿਆਦੀ ਰੇਤਾ ਜਿਹਨੂੰ ਆਂਹਦੇ ਨਾ, ਜ਼ਿਆਦੀ ਰੇਤਾ ਉਹ ਆ। ਬਹੁਤ ਵੱਡੇ ਪੱਧਰ ਤੇ ਆ ਰੇਤਾ ਜੀ।
ਹਾਂਜੀ ਹਾਂਜੀ ਹੁਕਮ।
ਇਹ ਵੱਡੇ ਪੱਧਰ ਤੇ ਸੇਵਾ ਚੱਲਣ ਦੀ ਮਹਾਰਾਜ ਦੀ ਮਿਹਰ ਨਾਲ। ਦੇਖ ਸਕਦੇ ਤੁਸੀਂ।
12 ਵਜੇ ਠੀਕ ਆ।
ਚਲੋ ਚਲੋ ਜੀ, ਚਲੋ ਜੀ, ਚਲੋ ਜੀ। ਚੁੱਕ ਦੋ ਲਿਫਟ, ਚੁੱਕ ਦੋ, ਉਹ ਚੁੱਕ ਦੋ।
ਉਹ ਵੀਰ ਇੱਕ ਕਢਾਉਣ ਗਿਆ ਟਰੈਕਟਰ, ਉਹਦਾ ਆਪਣਾ ਹੀ ਫਸ ਗਿਆ। ਹੁਣ ਉਹਨੂੰ ਕਢਾਉਣ ਜਾਣਾ ਪੈਣਾ ਆਪਦਾ, ਜਾਂ ਕੋਈ ਜਾਊਗਾ ਵੇਖਦੇ ਜੇ ਨਾ ਖੁੱਭ ਜਾਂਦਾ ਵਾ। ਤੇ ਉਹ ਜੇਸੀਬੀ ਵੀ ਹੈਗੀ ਆ, ਜੇਸੀਬੀ ਉਪਲਬਧ ਵਾ ਨਾਲ ਹੀ। ਜਿੱਦਾਂ ਉਹ ਤਿੰਨੇ ਖੁੱਭ ਗਏ ਆ, ਉਹਨਾਂ ਨੂੰ ਹੁਣ ਜੇਸੀਬੀ ਕੱਢੂਗੀ। ਇਹ ਇੱਥੇ ਵੇਖੋ, ਉਹ ਕਿੱਥੇ ਲੱਗੀ ਜੇਸੀਬੀ, ਉਹਨੂੰ ਜੇਸੀਬੀ ਕੱਢੂਗੀ। ਦਿਨਾਂ ਦਾ ਖੁੱਭਿਆ, ਤਿੰਨ ਚਾਰ ਟਰੈਕਟਰ ਹੋਰ ਖੁੱਭ ਗਏ ਆ ਨਾਲ। ਹੁਣ ਲਿਆਂਦੀ ਆ ਮਸ਼ੀਨ, ਹੁਣ ਵੇਖਦੇ ਆ ਭਲਾ ਕੀ ਕੀ ਬਣਦਾ ਵਾ। ਚਿਕੜੀ ਜੀ ਬੜੀ ਆ, ਸਲਿੱਪ ਕੱਢਦਾ ਟਰੈਕਟਰ ਤਾਂ ਨਾਲ ਦੀ ਨਾਲ ਹੀ ਬਹਿ ਜਾਂਦਾ ਵਾ। ਪੋਲਾ ਵਾ ਥਾਂ ਸਾਰਾ, ਥੱਲੇ ਪਾਣੀ ਬਹੁਤ ਜ਼ਿਆਦਾ ਆਇਆ ਵਾ, ਮਤਲਬ ਕਿ ਪਾਣੀ ਆ। ਉਹ ਵੇਖੋ ਕੀ ਬਣਦਿਆ, ਚਿਕੜੀ ਜੀ ਬਹੁਤ ਜ਼ਿਆਦੀ ਆ ਤਾਂ ਕਰਕੇ। ਉਹ ਇੱਕ 4x4 53 5 ਉਹ ਵੀ ਖੁੱਭ ਗਿਆ, ਦੋ ਕਢਾਉਣ ਗਏ ਉਹ ਵੀ ਖੁੱਭ ਗਏ ਆ। ਹੁਣ ਜੇਸੀਬੀ ਸੱਦੀ ਆ ਬਾਅਦਾਂ ਵਿੱਚ। ਆਹ ਵੇਖੋ ਥਾਂ ਵੇਖੋ ਕੀ ਕਰਦਾ। ਥੱਲੇ ਪਾਣੀ ਜਿਹਾ ਫਿਰਿਆ, ਜਿੱਦਾਂ ਦਰਿਆ ਕੰਢੇ ਪਾਣੀ ਜਿਹਾ ਨੀ ਫਿਰ ਪਤਾ ਨੀ ਲੱਗਦਾ ਕਿਹੜੇ ਵੇਲੇ ਮਿੱਟੀ ਖਿਸਕ ਜਾਣੀ, ਉਹ ਹਿਸਾਬ ਕਿਤਾਬ ਆ ਇਹਦਾ। ਲਓ ਜੀ ਚੱਲੇ ਆ ਇੱਧਰ ਤੇ ਕੰਮ ਮੁੱਕ ਗਿਆ ਸੀ, ਥੋੜਾ ਜਿਹਾ ਘੱਟ ਸੀ। ਆਂਹਦੇ ਉੱਧਰ ਜਾਣਾ ਵਾ, ਮੈਂ ਕਿਹਾ ਚਲੋ ਉੱਧਰ ਚੱਲ ਜਾਂਦੇ ਆ, ਉੱਧਰ ਜਾਂਦੇ ਆ। ਬਹੁਤ ਜ਼ਿਆਦਾ ਸੇਵਾ ਲੱਗੀ ਏ। ਆ ਸਾਰੀਆਂ ਪੈਲੀਆਂ ਵਾ ਜਿੱਥੇ ਤੁਹਾਨੂੰ ਰੇਤਾ ਦਿਖਣ ਦੀ ਆ, ਸਾਰੀਆਂ ਪੈਲੀਆਂ ਵਾ ਆੜੀਆਂ। ਅੱਗੇ ਮੈਂ ਵੇਖਿਆ ਸੀ ਵਿੱਚੇ ਇੱਟਾਂ ਵਾ, ਵਿੱਚੇ ਤਾਰਾਂ ਵਾ, ਮਤਲਬ ਕਿ ਸਾਰੀਆਂ ਪੈਲੀਆਂ ਲਾ ਲਓ ਤੁਸੀਂ, ਪੈਲੀਆਂ ਸਾਰੀਆਂ। ਆ ਝੋਨਾ ਵਿਖਾਦਾ ਤੁਹਾਨੂੰ ਕਿੱਦਾਂ ਦਾ ਹੋਇਆ, ਇੱਕੋ ਮਿੰਟ ਰੁਕ ਜਾਓ। ਆਹ ਵੇਖੋ ਆਹ ਸਾਹਮਣੇ ਜਿਹੜਾ ਖੱਟਾ ਖੱਟਾ ਜਿਹਾ ਹਰਿਆ ਹਰਿਆ ਦਿਖਣ ਆ ਝੋਨਾ ਜਿਹਾ ਆੜਾ। ਇੱਧਰ ਤੱਕ ਰੇਤਾ ਥੋੜਾ ਜਿਹਾ ਬਚਾਅ ਆ, ਇਹ ਘੱਟ ਆਈ ਆ, ਮਤਲਬ ਆਈ ਆ ਥੋੜੀ ਆਈ ਆ। ਇਹ ਝੋਨੇ ਦਾ ਸਿਰਾ ਵਾ ਸਾਰਾ ਆੜਾ ਆ ਤੁਹਾਨੂੰ ਦਿਖਦਾ ਜਿਹੜਾ। ਤੇ ਬਾਕੀ ਹਿਸਾਬ ਲਾ ਲਓ ਕਿ ਕਿੰਨਾ ਕਿੰਨਾ ਰੇਤਾ ਆ ਗਈ ਹੋਊਗੀ। ਆਹ ਵੇਖੋ ਬੱਚੇ ਤੇ ਬੱਚੇ ਰੁੜੇ ਆ, ਕੋਠੇ ਰੁੜੇ ਆ ਜਿਹੜੇ। ਆਹ ਵੇਖੋ ਇੱਟਾਂ ਕਿੱਦਾਂ ਖਿਲਰੀਆਂ। ਬਾਕੀ ਵੇਖਦੇ ਆ ਬੰਦੇ ਕੀ ਆਂਦੇ ਭਲਾ। ਉਹ ਲਾਉਂਦੇ ਨਹੀਂ ਆ, ਕਰਦੇ ਨਹੀਂ ਚਾਲੂ। ਕਿੰਨਿਆਂ ਨੂੰ? ਉਹ ਇੱਕ ਤਾਂ ਉਹ ਵਾ, ਉਹ ਮੈਂ ਨਹੀਂ ਆ। ਬੰਦੇ ਆਪਣੇ ਜਿਹੜੇ ਨਾਲ ਆਏ ਤੇ ਠੰਡਾ ਪਿਆਲਣਾ ਨੂੰ, ਮੈਂ ਠੰਡਾ ਪਿਆਲ ਦਿੰਦੇ ਆ। ਉਹ ਠੰਡਾ ਪੀ ਲਓ, ਠੰਡਾ। ਬੰਦੇ ਆਂਹਦੇ ਪੀ ਲਿਆ, ਨਹੀਂ ਪੀਣਾ। ਚਲੋ ਫਿਰ ਨਹੀਂ ਪੀਣਾ, ਚੱਲੀਏ ਚਲੋ।
ਤੋਰੋ ਟਰੈਕਟਰ, ਤੋਰਦੇ ਨਹੀਂ ਤੁਸੀਂ ਤੇ। ਤੇ ਤੇਲ ਲੱਗ ਗਈ ਆ, ਕੀ ਲੈ ਆਉਣਾ, ਠੰਡਾ ਤੇ ਪਾਣੀ?
ਦੋਵੇਂ ਚੀਜ਼ਾਂ ਹੈਗੀਆਂ, ਠੰਡਾ ਵੀ ਵਾਧੂ ਤੇ ਪਾਣੀ ਵੀ ਵਾਧੂ।
ਠੰਡਾ ਹੀ ਲੈ ਆਉਂਦੇ ਆ, ਨਾਲ ਪਾਣੀ ਵੀ ਲੈ ਆਵਾਂਗੇ ਦੋ ਤਿੰਨ ਬੋਤਲਾਂ। ਵੇਖੋ ਚ ਬੱਚੇ ਰੁੜੇ ਜੱਤਾ ਦੇ, ਤਾਰਾਂ ਉਦਾਂ ਹੀ ਵਿੱਚ। ਅੱਜ ਬੱਚਾ ਜਿਹਾ ਜਿਹੜਾ। ਹੈਂ?
ਉਹ ਮੋਟਰ ਸੀ ਇੱਥੇ।
ਨਾਲ ਹੀ ਚ ਬੱਚਾ ਸੀ।
ਆਹੋ।
ਟਰੈਕਟਰ ਐਕਸਪਾਇਰ ਹੀ ਰੱਖੇ ਕੱਲੇ ਕੱਢਣ ਨੂੰ, ਜਿੱਦਾਂ ਮਗਰ ਕੁੱਖ ਨਹੀਂ ਪਾਇਆ। ਕਈ ਵਾਰੀ ਫਸ ਜਾਂਦੇ ਟਰੈਕਟਰ।
ਆਹ
ਵੇ ਭਾਈ ਹੌਲੀ, ਵੇ ਭਾਈ ਹੌਲੀ। ਇੱਧਰ ਰਸ਼ ਘੱਟ, ਇੱਧਰ ਰਸ਼ ਘੱਟ, ਉੱਧਰ ਰਸ਼ ਜ਼ਿਆਦਾ ਹਨਾ ਸਿੰਦੇ ਭਾ?
ਆਹੋ।
ਇੱਧਰ ਟਾਵੇਂ ਟੱਲੇ ਬੰਦੇ, ਉੱਧਰ ਜ਼ਿਆਦਾ ਕੰਮ। ਕਿੱਡੇ ਕਿੱਡੇ ਸਫੈਦੇ ਵੇਖੋ ਸੁੱਟੇ ਪਾਣੀ ਨੇ, ਕਿੱਡੇ ਕਿੱਡੇ ਸਫੈਦੇ। ਜੜ੍ਹੋਂ ਹੀ ਪੁੱਟਤੇ, ਜੜ੍ਹੋਂ ਹੀ। ਆਹ ਬੰਦੇ ਜਿਹੜੇ ਹੰਭ ਗਏ ਟਰੈਕਟਰ ਟਰੂਕਟਰ ਪਾਣੀ ਪੂਣੀ ਪੀਣ ਵਾਲੇ, ਤੇ ਉਹ ਡੱਕੇ ਟਰੈਕਟਰ ਇੱਥੇ ਇਹਨਾਂ ਨੇ। ਜਾਂ ਚਾਹ ਵਾਲੇ, ਸਾਰੀ ਸਹੂਲਤ ਹੈਗੀ, ਜਿੱਦਾਂ ਕਿਸੇ ਦੀ ਪਿੰਨ ਟੁੱਟ ਜਾਂਦੀ, ਕੋਈ ਗੁੱਲਾ ਟੁੱਟ ਜਾਂਦਾ, ਉਹ ਵੀ ਮਿਲਦਾ ਇੱਥੋਂ।
ਆ ਫੜ ਕੇ ਲਿਆ ਓਏ।
ਲਓ ਜੀ, ਹੁਣ ਆਪਾਂ ਚੱਲੇ ਆਂ ਰੋਟੀ ਖਾਣ। ਟਾਈਮ 1 ਕੁ ਵੱਜ ਗਿਆ ਵਾ। ਪਹਿਲਾਂ ਠੰਡਾ ਠੰਡਾ ਪੀਤਾ ਸੀ, ਹੁਣ ਬੰਦਿਆਂ ਨੇ ਬਾਕੀ ਆਉਂਦੇ ਆ ਵੇਖੋ ਮਗਰ। ਹੁਣ ਕੋਈ ਪ੍ਰਸਾਦਾ ਪਾਣੀ ਛਕ ਕੇ 10 ਮਿੰਟ 20 ਮਿੰਟ ਸਾਹ ਲੈ ਕੇ ਫੇਰ ਸਵੇਰੇ ਚਲਾਵਾਂਗੇ ਕਰਾਹ। ਹੁਣ ਰੋਟੀ ਖਾਈਏ, ਰੋਟੀ ਆਈ ਆ। ਰੇਤਾ ਵੇਖੋ ਕਿੱਦਾਂ ਦੀ ਬਹੁਤ ਜ਼ਿਆਦਾ ਵੇਖੋ, ਪਪੂਲਰ ਵੇਖੋ, ਪਪੂਲਰਾਂ ਦਾ ਕੀ ਹਾਲ ਕੀਤਾ। ਗਰਮੀ ਬਹੁਤ ਆ, ਸਾਨੂੰ ਤਾਂ ਪੱਖਾ ਜਿਹਾ ਬਚਾਈ ਜਾਂਦੇ ਆ ਜਿਹੜਾ, ਬਾਹਰ ਤਾਂ ਬਹੁਤ ਜ਼ਿਆਦਾ ਗਰਮੀ ਆ। ਬਾਕੀ ਹੁਣ ਪ੍ਰਸਾਦਾ ਪਾਣੀ ਛਕਦੇ ਆ, ਪ੍ਰਸਾਦਾ ਪਾਣੀ ਛਕ ਕੇ ਫੇਰ 10-20 ਮਿੰਟ ਰੈਸਟ ਮਾਰਦੇ ਆ। ਰੈਸਟ ਤੋਂ ਬਾਅਦ ਫੇਰ ਕਰਦੇ ਆ, ਫੇਰ ਚੱਲ ਸੋ ਚੱਲ ਕਰਦੇ ਆ ਸ਼ਾਮਾਂ ਤੱਕ ਕੰਮ। ਚਾਹ ਤੋਂ ਬਾਅਦ ਨਾਲ ਹੀ, ਰੋਟੀ ਤੋਂ ਬਾਅਦ ਨਾਲ ਹੀ ਪੀ ਲਾਂਗੇ ਚਾਹ ਘੁੱਟ ਕੁ। ਚਾਹ ਚੂਹ ਪੀ ਕੇ ਫੇਰ ਸਰੀਰ ਮਾੜੇ ਜਿਹੇ ਕੈੜੇ ਕਰਕੇ ਫੇਰ ਰਹਿੰਦੇ ਆ। ਰੇਤਾ ਬਹੁਤ ਜ਼ਿਆਦਾ ਆਈ ਆ, ਗਰਮੀ ਵੀ ਬਹੁਤ ਜ਼ਿਆਦਾ ਆ, ਪੱਖੇ ਪੁੱਖੇ ਦਾ ਬਚਾਅ ਹੁੰਦਿਆ, ਬਾਕੀ ਛਤਰੀ ਵਧੀਆ ਲੱਗੀ ਆ। ਪਰ ਸੇਵਾ ਵਾਲਾ ਤਾਂ ਕੋਈ ਅੰਤ ਨਹੀਂ। ਟਰੈਕਟਰ ਵੇਖੋ ਕਿੰਨੇ ਜੇ, ਉਹ ਉੱਥੇ ਆ ਵਾ ਤੇ ਬਾਕੀ ਉਹ ਵੇਖੋ ਤੁਹਾਨੂੰ ਦਿਖਾਉਣਾ।
ਟਰੈਕਟਰ ਇੰਨੇ ਆ ਕਿ ਪੰਜ ਛੇ ਤਾਂ ਫਸੇ ਫਸੇ ਰਹਿੰਦੇ ਅਜੇ, 5, 7, 10 ਫਸ ਗਏ, ਕਦੀ ਕਿਤੇ ਫਸ ਗਏ, ਕਦੀ ਕਿਤੇ ਫਸ ਗਏ। ਰੇਤਾ ਵਾ, ਰੇਤਾ ਕਰਕੇ ਟਰੈਕਟਰ ਮਾੜਾ ਜਿਹਾ ਸਲਿੱਪ ਕੱਢਦਾ, ਟਰੈਕਟਰ ਨਾਲ ਹੀ ਬਹਿ ਜਾਂਦਾ। ਉਹਦਾ ਕਰਕੇ ਟਰੈਕਟਰ ਜ਼ਿਆਦਾ ਫਸਦੇ ਆ ਤਾਂ ਬਾਕੀ ਰੇਤਾ ਬਹੁਤ ਚੜੀ ਆ। ਇਹ ਤੁਹਾਨੂੰ ਜ਼ਿਆਦਾ 3-3, 4-4 ਫੁੱਟ ਰੇਤਾ ਚੁੱਕਦੇ ਤਾਂ ਅਜੇ ਵੀ ਰੇਤਾ ਦੇਖਦੀ ਥੱਲੇ। ਬਹੁਤ ਸੇਵਾ। ਆਪਣਾ ਥੋੜਾ ਦੰਦ ਜਿਹਾ ਟੁੱਟ ਗਿਆ ਸੀ ਤੇ ਜਨਰੇਟਰ ਦਾ ਨਾਲ ਹੀ ਵੈਲਡਿੰਗ ਸੈੱਟ ਉਪਲਬਧ ਵਾ ਇੱਥੇ। ਕੋਈ ਵੀ ਮੁਸ਼ਕਲ ਆਉਂਦੀ ਆ, ਨਾਲ ਦੀ ਨਾਲ ਹੀ ਹੱਲ ਹੋਊਗੀ। ਹੁਣ ਲੱਗੇ ਆ ਟੁੱਚ ਟੱਚ ਲਾਉਣ, ਮਾੜਾ ਮੋਟਾ ਟੁੱਟਾ ਸੀ, ਇੱਕ ਉਹ ਮਗਰੋਂ ਟੁੱਟ ਗਿਆ ਸੀ ਆਹ ਜਿਹੜਾ, ਇਹ ਤਾਂ ਟੁੱਟਾ ਸੀ ਕਿ ਕਰਾਹ ਦੂਜਾ ਚੁੱਕਣ ਲੱਗੇ ਉਦੋਂ ਟੁੱਟ ਗਿਆ ਸੀ ਇਹ। ਸਪੈਸ਼ਲ ਜਨਰੇਟਰ ਤੇ ਸਪੈਸ਼ਲ ਬੰਦਾ, ਨਾਲ ਹੀ ਵੈਲਡਿੰਗ ਸੈੱਟ, ਇਸੇ ਕੰਮ ਨੂੰ ਜੇ ਕੋਈ ਦਿੱਕਤ ਆਉਂਦੀ ਆ ਤੇ। ਕੁਝ ਅਣਗਹਿਲੀਆਂ ਕਾਰਨ ਟਰੈਕਟਰ ਇਦਾਂ ਫਸ ਜਾਂਦੇ ਆ। ਅੱਧਾ ਪੌਣਾ ਘੰਟਾ ਹੋ ਗਿਆ ਭਾਊ ਨੂੰ ਫਸਿਆ ਨੂੰ, ਤੇ ਪਰ ਅਜੇ ਤੱਕ ਹੁਣ ਵੀਰ ਕੋਈ ਆਇਆ ਤੇ ਵੇਖੋ ਹੁਣ ਕਿੰਨਾ ਕੁ ਟਾਈਮ ਲੱਗਦਾ ਕੱਢਣ ਲੱਗਿਆਂ। ਹੂੜ ਮੱਤ ਨਹੀਂ ਕਰਨੀ ਚਾਹੀਦੀ। ਆ ਕੇ ਰੇਤਾ ਵਾ, ਪਾਣੀ ਬਹੁਤ ਜ਼ਿਆਦਾ ਵਾ ਥੱਲੇ, ਇੱਕ ਹਿਸਾਬ ਦਾ ਪਿੱਲ ਪਿੱਲ ਕਰਨ ਦੀ ਆ ਰੇਤਾ, ਤਾਂ ਕਰਕੇ ਹੂੜ ਮੱਤ ਨਹੀਂ ਕਰਨੀ ਚਾਹੀਦੀ। ਵੇਖਦੇ ਹੁਣ ਭਾਊ ਕਿੱਦਾਂ ਕੱਢਦੇ, ਕੀ ਹਿਸਾਬ ਕਿਤਾਬ ਕਰਦੇ ਆ। ਮੇਰੇ ਹਿਸਾਬ ਨਾਲ ਗਾਲਾ ਟਰੈਕਟਰ ਵੀ ਫਸ ਜਾਣਾ ਵਾ, ਜਿਸ ਹਿਸਾਬ ਨਾਲ ਟਰੈਕਟਰ ਬਹਿਣ ਡਿਆ ਵਾ। ਇੱਕ ਆਹ ਭਾਊ ਬਹੁਤ ਹੱਥ ਲਾਉਂਦਾ ਛੱਤੀ 30 ਦੀ, ਇਹਨੇ ਫਸਾ ਲੈਣਾ ਪੰਜਾਬ ਦਾ। ਹਾਂਜੀ, ਕੀ ਚਾਹੀਦਾ? ਕੀ ਚਾਹੀਦਾ? ਅੱਜ ਵੇਖਿਆ ਜਾਂਦਾ ਜ਼ੋਰ ਭਲਾ, ਜ਼ੋਰ ਵੇਖਿਆ ਜਾਂਦਾ ਅੱਜ। ਇਹ ਸਾਡੇ ਪੰਪ ਚ ਨਾ ਡਾ ਦੇ ਕਿਤੇ। ਕਿੱਧਰ ਵੇਖੀਏ ਹੁਣ? ਉੱਧਰ ਵੇਖੀਏ ਤੇ ਇੱਧਰ ਵੇਖੀਏ? ਇਹਨੇ ਭਾਊ ਨੇ ਜ਼ਿਆਦਾ ਕਿਸੇ ਚ ਮਾਰ ਲੈਣਾ ਵਾ। ਕੀ ਕਹਿਣਾ ਚਾਹੋਗੇ ਇਹਨਾਂ ਬਾਰੇ?
ਬਹੁਤ ਵਧੀਆ, ਬਹੁਤ ਵਧੀਆ।
ਹੈਂ?
ਬਹੁਤ ਵਧੀਆ ਕੰਮ ਹੋ ਰਿਹਾ, ਸੇਵਾ 'ਚ ਲੱਗੇ ਸਾਰੇ ਨੌਜਵਾਨ, ਨਸ਼ਾ ਮੁਕਤ ਵਾ ਸਾਰੇ, ਯੁੱਧ ਨਸ਼ਿਆਂ ਵਿਰੁੱਧ।
ਪਰ ਆਹ ਟਰੈਕਟਰ ਅਜੇ ਤੱਕ ਨਹੀਂ ਨਿਕਲਿਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹ ਨਸ਼ੇ ਵਾਲੇ ਆ, ਇਹ ਨਸ਼ੇ ਵਾਲੇ, ਇਹ ਨਹੀਂ, ਇਹ ਨਸ਼ੇ ਵਾਲੇ ਆ।
ਅੱਛਾ, ਇਹ ਨਸ਼ੇ ਵਾਲੇ ਆ। ਉਹਨੇ ਐਨਕਾਂ ਵੇਖੋ ਕਿੱਦਾਂ ਲਾਈਆਂ। ਓ ਮੁੰਸ਼ੀ ਓਏ,
ਲਾਗੇ ਚੱਲ ਜਾ, ਲਾਗੇ ਚੱਲ ਜਾ, ਲਾਗੇ ਚੱਲ ਜਾ, ਲਾਗੇ ਚੱਲ ਜਾ।
ਜੇਸੀਬੀ ਆ ਗਈ ਆ, ਪਰ ਮੁੰਡੇ ਆਂਦੇ ਪਹਿਲਾਂ ਟਰੈਕਟਰ ਦਾ ਜ਼ੋਰ ਚੈੱਕ ਕਰਨਾ ਵਾ, ਫੇਰ ਕੱਢਣਾ ਵਾ। ਜੇਸੀਬੀ ਖਿਲਾਰਤੀ ਆ ਕਿ ਸਾਈਡ ਤੇ ਰੋਕ ਲਓ ਤੇ ਨਹੀਂ ਹੈ।
ਹਾਂ, ਸਹੀ ਗੱਲ ਆ।
ਪਹਿਲਾਂ ਟਰੈਕਟਰ ਦਾ ਜ਼ੋਰ ਵੇਖਣਾ ਤੇ
ਟਰੈਕਟਰ ਦਾ ਪੁਲਿਸ ਆ ਗਈ ਆ, ਝੂਠ ਨਾ ਕਰ। ਉਹ ਮਾੜਾ ਜਿਹਾ ਗਾਂਹ ਤੋਰ ਲਾ, ਮਾੜਾ ਗਾਂਹ ਕਰ ਲੈਣਾ।
ਬੱਸ ਕਰ। ਆ ਤੂੰ ਸਿਰ ਖਾਦਾ, ਇੱਕ ਲਾਗੇ ਬੈਠਾ ਪਾ ਪਾ ਮਾਰੀ ਜਾਂਦਾ। ਅਜੇ ਤੱਕ ਨਿਕਲ ਨਹੀਂ ਡਿਆ, ਵੇਖੋ ਕੀ ਬਣਦਾ ਹੁਣ। ਸੇਵਕ ਭਾ ਨਿਕਲੂਗਾ ਤੇ ਨਹੀਂ ਨਿਕਲੂਗਾ? ਹੈ ਉਹ ਨਿਕਲੂਗਾ ਤੇ ਨਹੀਂ ਨਿਕਲੂਗਾ?
ਨਿਕਲ ਜਾਣਾ ਵਾ।
ਆਹ ਬੰਦਾ ਜਿਹੜਾ ਟਰੈਕਟਰ ਚੜਿਆ ਹੁਣ ਕਾਰੀਗਰ ਆੜ।
ਹਾਂ ਜਾਂਦੇ। ਓ ਗਾਂਹ ਤੋਰ ਇਹਨੂੰ, ਗਾਂਹ ਤੋਰ ਮਾੜਾ ਜਿਹਾ। ਓਏ ਏਦਾਂ ਦੋਵੇਂ ਗਾਂਹ ਤੋਰ। ਓ ਰੁਕ ਜਾ ਓਏ, ਮਾੜਾ ਜਿਹਾ ਗਾਂਹ ਤੋਰ ਲਾ।
ਜੇਸੀਬੀ ਆ ਗਈ ਹੁਣ, ਜੇਸੀਬੀ ਕੱਢੂਗੀ, ਟਰੈਕਟਰ ਦਾ ਨਹੀਂ ਜ਼ੋਰ ਪਿਆ ਹੁਣ। ਸੰਗਲ ਟਾਈਟ ਹੋ ਗਏ, ਹੁਣ ਦੋਵੇਂ ਕੱਢੂਗੀ ਜੇਸੀਬੀ। ਅੱਗੇ ਤੇ ਇੱਕ ਕੱਢਣਾ ਸੀ, ਹੁਣ ਦੋਵੇਂ ਕੱਢੂਗੀ।
ਓ ਦੋਵੇਂ ਤੋਰ ਦੇ ਗਾਂਹ, ਦੋਵੇਂ ਹੀ।
ਇੱਥੇ ਜੇਸੀਬੀ ਮਸਾਂ ਤੁਰਨੀ ਆ, ਟਰੈਕਟਰ ਕਿੱਥੋਂ ਤੁਰਨਗੇ? ਉਹ ਗੱਲਾਂ ਕਰਦੇ ਆ।
ਲਾ ਤਾਂ ਜੇਸੀਬੀ ਆਊਗੀ ਤੇ ਉਹ ਵੇਖਦੇ ਹੁਣ ਕੱਢਦੀ ਹੈ ਕਿ ਨਹੀਂ ਕੱਢਦੀ। ਜੇਸੀਬੀ ਨੇ ਤਾਂ ਉਹਦਾ ਕੱਢ ਹੀ ਦੇਣਾ ਹੁੱਕ ਜੀ ਨਾਲ, ਪਰ ਵੇਖੋ ਹੁਣ ਕੀ ਬਣਦਾ। ਜੇਸੀਬੀ ਨੇ ਦੂਰ ਹੀ ਡੱਕਦੀ ਆ, ਸੀਟ ਜੀ ਘੁਮਾ ਲਈ ਆਪਣੀ ਪਰਾਂ ਨੂੰ ਉਹਨੇ। ਕੱਢਤਾ ਜੇ ਜੇਸੀਬੀ ਨੇ ਕੱਢਤਾ ਜੇ ਮਿੰਟੋ ਮਿੰਟੀ, ਮਾੜੀ ਜਿਹੀ ਬੌਕਟ ਨਾਲ ਹੀ ਕੱਢਤਾ ਉਹਨੇ। ਉਹਨਾਂ ਦੇ ਜਦੋਂ ਦੇ ਆ ਤੇ ਬੰਦਾ ਟਰੈਕਟਰ ਉਦੋਂ ਦਾ ਨਾ ਕਰੇ, ਟਰੈਕਟਰ ਦਾ ਵੀ ਨੁਕਸਾਨ ਹੋ ਸਕਦਾ। ਉਹ ਦੂਜੇ ਟਰੈਕਟਰ ਦਾ ਐਕਸਲ ਟੁੱਟ ਗਿਆ, ਉਹ 275 ਦਾ, ਤੇ ਕਰਾਹ ਆਪਾਂ ਲੱਦ ਲਿਆ ਮਗਰ। ਤੇ ਹੁਣ ਚੱਲੇ ਆ ਫੇਰ ਵਾਪਸ, ਜਿੱਥੋਂ ਕੱਲ੍ਹ ਹੀ ਟਰੈਕਟਰ ਆਪਣੇ ਲਾਏ ਸਾਰੇ, ਉੱਥੇ ਚੱਲੇ ਆ। ਤੇ ਉੱਥੇ ਜਾ ਕੇ ਹੁਣ ਮੂੰਹ ਹੱਥ ਧੋਨੇ ਆ, ਅੱਵਲ ਤੇ ਨਹਾਉਣਾ ਹੀ ਆ, ਮਿੱਟੀ ਬਹੁਤ ਜ਼ਿਆਦਾ ਪਈ ਆ, ਕਿਰਕ ਕੁਰਕ ਬੜੀ ਚੜੀ ਆ। ਨਹਾ ਧੋ ਕੇ ਫਰੈਸ਼ ਫਰੁਸ਼ ਹੋ ਕੇ ਫਿਰ ਰੋਟੀ ਪਾਣੀ ਖਾ ਕੇ ਫੇਰ ਵੇਖਦੇ ਆ ਵੀ ਅੱਜ ਕਮਰਿਆਂ 'ਚ ਸੌਣਾ ਤੇ ਜਾਂ ਉੱਥੇ ਸੌਣਾ ਸ਼ੈੱਡ 'ਚ। ਜੇ ਕਮਰਿਆਂ 'ਚ ਸੌਣਾ ਹੋਊ ਤੇ ਫਿਰ ਆਪਣੇ ਕਮਰੇ ਕੱਲ੍ਹ ਵਾਲੇ ਆ, ਜੇ ਸ਼ੈੱਡ ਸੌਣਾ ਹੋਊ, ਜੇ ਸ਼ੈੱਡ 'ਚ ਗੱਦੇ ਆ ਗਏ ਹੋਏ ਜਾਂ ਕੂਲਰ ਕਾਲਰ ਆ ਗਏ, ਆਖਿਆ ਅੱਧੇ ਤਾਂ ਹੈਗੇ ਹੀ ਬੰਦੇ ਆ ਜਾਣਾ ਵਾ, ਤੇ ਜੇ ਆ ਗਿਆ ਆ ਫਿਰ ਉੱਥੇ ਚੱਲ ਜਾਂਗੇ। ਤੇ ਹੁਣ ਚੱਲੇ ਆ ਆਪਾਂ, ਗਾੜੀ ਦੱਸਦੇ ਆ ਹਿਸਾਬ ਕਿਤਾਬ ਕੀ ਆ, ਬੰਦਿਆਂ ਨੂੰ ਪੁੱਛਦੇ ਆ ਕਿ ਅੱਜ ਜਾਣਾ ਤੇ ਨਹੀਂ ਜਾਣਾ, ਜਿਹੜੇ ਆਪਣੇ ਨਾਲ ਦੇ ਆ। ਤੇ ਕਰਾਹ ਇਹਨਾਂ ਨੇ ਲਗਾਤਾ ਆਪਣਾ ਬਸ। ਉਹ ਜੀ ਬੰਦੇ ਸਾਰੇ ਚੱਲੇ ਹੁਣ, ਇਹ ਲਾਗੇ ਪਾਕਿਸਤਾਨ ਆ ਪਰਲੇ ਪਾਸੇ, ਤੇ 7 ਵਜੇ ਤੋਂ ਬਾਅਦ ਕੋਈ ਅੰਦਰ ਦੇਖਣਾ ਨਹੀਂ ਚਾਹੀਦਾ, ਮਤਲਬ ਕਿ 7 ਵਜੇ ਤੋਂ ਪਹਿਲਾਂ ਪਹਿਲਾਂ। ਤੇ ਹੁਣ ਆਪਾਂ ਚੱਲੇ ਆ ਵਾਪਸੀ ਫੇਰ ਉੱਥੇ ਸ਼ੈੱਡ 'ਚ। ਚਲੋ ਜੀ, ਮਿਲਦੇ ਆ ਤੁਹਾਨੂੰ ਹੁਣ ਕਮਰੇ ਜਾ ਕੇ, ਕੀ ਹਿਸਾਬ ਕਿਤਾਬ, ਰੋਟੀ ਪਾਣੀ ਖਾਂਦੇ ਆ ਜਾ ਕੇ, ਨਾਲ ਨਹਾਉਂਦੇ ਧੋਂਦੇ ਆ ਪਹਿਲਾਂ। ਪੈਂਦੀ ਗੇਂਦ ਹੁਣ ਫੇਰ ਆਂਦੀ ਚੱਲੇ ਆ, ਤੇ ਬੰਦੇ ਪਿੱਛੋਂ ਫੋਨ ਕਰੀ ਜਾਂਦੇ ਕਿ ਉੱਧਰ ਆ ਜਾਓ, ਉੱਧਰ ਦੂਜੇ ਪਾਸੇ ਟਰੈਕਟਰ ਫਸ ਗਏ ਉਹਨਾਂ ਦੇ।
ਵੇਖਦੇ ਆ।
ਇੱਕ ਲਈ ਉਦਾਂ ਆ ਜਿਹੜੀ ਆ, ਪਰ ਆਪਾਂ ਆਹ ਲਈ ਨਹੀਂ, ਆਹੋ ਲਈ ਜਾਣਾ ਜਿੱਧਰ ਜਿੱਧਰ ਗਾੜੀ ਗਾੜੀ ਜਾਂਦੇ ਆ ਬੰਦੇ ਆਪਣੇ।
ਆ ਲਿਆ ਪਰਲੇ ਪਾਸੇ।
ਕੀ ਜਾਂਦੇ ਆ ਬੰਦੇ ਉਹ
ਉਹ ਆਂਦੇ ਵੀ ਅਸੀਂ ਆਉਣੇ ਉਤਲੇ ਰਾਹ, ਤੁਸੀਂ ਚਲੋ ਐਂਦੀ।
ਆਉਂਦੀ ਰਾਹ ਠੀਕ ਵਾ
ਉਹ ਕਹਿੰਦੇ ਵੀ ਅਸੀਂ ਫਸੇ, ਦੋ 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 ਦਿਨ ਟਰੈਕਟਰ ਫਸੇ ਆ, ਉਹ ਕੱਢ ਕੇ ਫੇਰ ਆਉਂਦੇ ਆ।
ਆ ਪੈਂਦੀ ਆਹ ਵਧੀਆ ਰਹੂਗਾ ਰਾਹ।
ਆਪਾਂ ਨੂੰ ਆਹ ਰਾਹ ਵਧੀਆ ਵਾ।
ਉਹ ਵੀ ਟਰੈਕਟਰ ਤਾਂ ਫਸਿਆ ਕਿ ਉਹ ਵੀ ਉਹਨੇ ਕਰਾਹ ਕਰੂ ਭਰਦਿਆ ਕਿਤੇ ਜਾਪਦਾ।
ਉਹ ਡੋਲੂ ਕਰਾ ਨਾ ਫਸ ਹੀ ਜਾਂਦਾ ਉਹ।
ਓਏ ਉਹ ਟਰੈਕਟਰ ਕਰਾਹ ਭਰਦਿਆ ਤਾਂ ਫਸਿਆ ਵਾ। ਉਹ ਵੀਰ ਆਪਣਾ ਟਰੈਕਟਰ ਕਢਾਉਣ ਗਿਆ ਸੀ ਤਾਂ ਆਪਣਾ ਵੀ ਫਸ ਗਿਆ ਉਹਦਾ, ਤੇ ਉਹ ਤਾਂ ਪਹਿਲਾਂ ਫਸਿਆ ਸੀ। ਤੇ ਉਹ ਵੇਖੋ ਹੁਣ ਕੀ ਕਰਦਾ ਵਾ, ਨਹੀਂ ਤੇ ਫਿਰ ਸਾਨੂੰ ਆਪਣਾ ਲਿਆਉਣਾ ਪੈਣਾ ਐਂਡ ਤੇ।
ਸਹੀ।
ਉਦਾਂ ਤੋਂ ਮਸ਼ੀਨ ਵੀ ਆਉਂਦੀ ਉਧਰੋਂ, ਦੇਖਦੇ ਹੁਣ ਕੀ ਹਿਸਾਬ ਕਿਤਾਬ ਆ। ਡੋਲੂ ਕਰਾਹ ਵਾ ਗਾੜੀ, ਡੋਲੂ ਕਰਾਹ ਗਾੜੀ ਵੀ ਜਾਣੇ, ਵੇਖਦੇ ਹੁਣ ਕੀ ਹਿਸਾਬ ਕਿਤਾਬ ਹੁੰਦਾ ਵਾ। ਉਹਨੇ ਵੀ ਨਿਕਲਿਆ ਮੈਨੂੰ ਜ਼ਿਆਦਾ, ਤਿੰਨੇ ਜੇਸੀਬੀ ਕੋਲ ਨਿਕਲਨੇ ਆ ਆਪਦਾ।
ਹੁਣ ਆਪਣਾ ਹੀ ਆ, ਹੁਣ ਆਪਣਾ
ਆਪਣਾ ਰਹਿ ਗਿਆ ਵਾ, ਆਪਾਂ ਬਹੁ ਨਹੀਂ ਮਾਰਨਾ ਚਾਹੁੰਦੇ, ਨਹੀਂ ਨਾ ਮਾਰਨਾ ਚਾਹੁੰਦੇ ਸੇਖ ਭਾ, ਅਸੀਂ ਇਹ ਕੰਮ ਕਰਨਾ ਨਹੀਂ ਕਦੀ।
ਨਹੀਂ ਨਹੀਂ ਭਈਆ।
ਹਾਂ ਆ ਗਈ ਮਸ਼ੀਨ,
ਆ ਗਈ ਆ ਗਈ ਆ ਗਈ ਆ, ਆ ਗਈ ਆ। ਉਹ ਕਿਹੜੀ ਆਪ ਆਉਣ ਡਈ ਆ ਵੀ ਬਾਹਾਂ ਦੇ ਸਿਰ ਤੇ ਆਉਣ ਡਈ ਵੇਖ ਉਧਰ। ਓਏ ਜੇਸੀਬੀ ਵੀ ਆਉਣ ਡਈ ਇੱਥੇ ਸਾਰੇ ਘਰ ਵੇਖੋਗੇ ਤਾਂ ਪ੍ਰਸ਼ਾਦੇ ਦੋ ਦੋ ਲਓ ਫਿਰ ਮਾਰਾ।
ਘਰ ਹੈ ਨਹੀਂ ਕਿਤੇ, ਮੋਟਰ ਹੀ ਆ ਹੋਈ।
ਉੱਥੇ ਵੀ ਸੌਂ ਜਾਣਗੇ ਜੇ ਕੋਈ ਜੁਗਾੜ ਹੋਵੇ।
ਨਹੀਂ, ਨਿਕਲ ਗਿਆ, ਨਿਕਲ ਗਿਆ, ਨਿਕਲ ਗਿਆ।
Well done, well done, well done. ਆ ਨਾ ਮੇਰਾ ਬਲੌਗ ਨਾ।
ਜੇਸੀਬੀ ਆਪ ਵੀ।
ਓਏ ਉਹ ਤੇ ਆਪ ਇੰਜ ਇੰਜ ਆਉਣ ਡਿਆ ਵਾ ਜਿੱਦਾਂ ਪੌੜੀਆਂ ਤੇ ਹੁੰਦਾ।
ਉਹ ਤਾਂ ਸਾਡੇ ਪਿੰਡ ਵਾਲਾ ਕਾਲਾ ਨਾਈ ਲੱਗਣ ਦਿਆ।
ਯਾਰ ਭਜਾ ਲਈਏ।
ਹੁਣ 4x4 ਲਿਆਂਦਾ ਇਹਨਾਂ, ਵੇਖਦੇ ਆ ਕੱਢ ਕੇ ਭਲਾ ਕੀ ਬਣਦਾ। ਕੱਢਤਾ, ਕੱਢਤਾ, ਕੱਢਤਾ 4x।
ਇਹ ਨਹੀਂ ਕਰਦਾ।
ਇਹਨੇ ਸਵੇਰ ਦੇ ਬਹੁਤ ਟਰੈਕਟਰ ਕੱਢੇ ਆ, ਨਾ ਮਿਲਣਾ ਚਾਹੀਦਾ ਅੱਜ ਇਹਨੂੰ।
ਉਹ ਜਦੋਂ ਨੂੰ ਵਾਰਤਾ ਮੈਨੂੰ ਲੱਗਦਾ ਫੇਰ ਭੱਜ ਜਾਣਾ।
ਹੋਏ ਨਾ ਦੋ ਦੋ ਯਾਰ।
ਲਓ ਜੀ, ਕੱਚੇ ਕੁੱਚੇ ਰਾਵਾਂ ਤੋਂ ਹੁਣ ਚੜੇ ਆ ਰੋਡ ਤੇ, ਤੇ ਹੁਣ ਜਾਣੇ ਆਪਾਂ, ਮਗਰ ਆਉਂਦੇ ਆਪਣੇ ਬੰਦੇ ਦੂਜੇ ਵੀ। ਹੁਣ ਉੱਥੇ ਜਾ ਕੇ ਦੱਸਦੇ ਆ ਕੀ ਮਾਹੌਲ ਚਾਲ ਆ, ਤੇ ਫੇਰ ਮਿਲਦੇ ਆ ਫੇਰ ਤੁਹਾਨੂੰ ਕੱਲ। ਉਹ ਜੀ ਬੰਦੇ ਫੇਰ ਤੁਰ ਪਏ ਆ ਕੱਲ ਵਾਲੇ ਹੋਟਲ 'ਚ ਹੀ। ਚਲੋ ਚਲੋ ਮਿਰਜ਼ਾ, ਚਲੋ ਮਿਰਜ਼ਾ ਜੀ। ਮਿਰਜ਼ਾ ਜੀ ਬੈਗ ਹੀ ਬੜੇ ਲੱਦੇ ਆ, ਜਿੱਦਾਂ ਬਹੁਤ ਆਏ ਹੁੰਦੇ ਕਿਤੇ ਫਿਰਨ ਫਰਨ। ਕਿੱਥੇ ਆਏ ਜੀ ਤੁਸੀਂ?
ਸ਼ਿਮਲੇ। ਅਸੀਂ ਨਹੀਂ ਤੁਰਨੀ ਹੁਣ ਵੀਰਾ ਗੱਲ ਤੇਰੀ।
ਚਲੋ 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 ਬਾਬਾ ਜੀ, ਤੁਰ ਪਾ ਗਾਂਹ, ਦੰਦ ਕੱਢੀ ਜਾਂਦਾ, ਉਹਨੇ ਫੇਰ ਆਵਾਜ਼ ਮਾਰ ਲੈਣੀ ਮਗਰ ਤੈਨੂੰ। ਲਓ ਜੀ, ਆ ਗਏ ਆਪਣੇ ਕੱਲ ਵਾਲੇ ਫੇਰ ਕਮਰੇ 'ਚ। ਇੱਥੇ ਮਾਰਾਂਗੇ ਰੈਸਟ ਹੁਣ ਪੂਰੀ, ਤੇ ਪਹਿਲਾਂ ਵਾਰੋ ਵਾਰੀ ਨਹਾਵਾਂਗੇ।
ਉਹਨੂੰ ਕਹਣਾ ਗੱਦੇ ਦੇਗਾ।
ਉਹ ਦੇ ਜਾਣੇ ਉਹਨੂੰ।
ਏਸੀ ਕਰੋ ਭਾਜੀ 18 19 ਤੇ।
ਕਰਤਾ ਕਰਤਾ।
ਆ ਬੁਰਸ਼ ਆਪੋ ਆਪਣਾ ਮੰਨ ਲਓ।
ਮੰਨ ਲਓ। ਜਦੋਂ ਆਏ ਸੀ ਮੰਮਾ ਉਦੋਂ ਚਲਾ ਚਲੂ ਜਾਂਦੇ ਸੀ।
ਚਲੋ ਮਿਲਦੇ ਆ ਤੁਹਾਨੂੰ ਫੇਰ ਹੁਣ ਸਵੇਰੇ ਨਵੇਂ ਵਲੋਗ 'ਚ।